ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਪੰਜ ਪਸ਼ੂ ਆ ਟੋਟਲ, ਜਿਨ੍ਹਾਂ ਦੇ ਵਿੱਚ ਇੱਕੋ ਹੀ ਗੱਭਣ ਆ ਤੇ ਚਾਰ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਭਾਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਭਾਜੀ।
ਚਲੋ ਵਧੀਆ, ਤੇ ਆ ਗਿਆ ਨਵਾਂ ਸਾਲ ਫਿਰ।
ਆ ਗਿਆ ਜੀ, ਆ ਗਿਆ ਨਵਾਂ ਸਾਲ। ਪਹਿਲਾਂ ਤਾਂ ਮੇਰੇ ਪਰਿਵਾਰ ਵੱਲੋਂ ਸਾਰੇ ਜਿੰਨੇ ਵੀਰ ਆਪਣੇ ਆਪਣੇ ਚੈਨਲ ਨਾਲ ਜੁੜੇ ਨੇ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਔਰ ਭਾਈ ਤੁਹਾਨੂੰ ਵੀ ਨਵੇਂ ਸਾਲ ਦੀਆਂ ਵਧਾਈਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਵੀਡੀਓ ਤੁਹਾਡੀ ਦੋ ਹਜ਼ਾਰ ਤੇਈ ਚ ਬਣਨ ਦੀ, ਪਰ ਪੈਣੀ ਚੌਵੀ ਚ ਆ।
ਚੌਵੀ 'ਚ ਆਪਣੀ ਪਹਿਲੀ ਵੀਡੀਓ ਆਪਣੇ ਚੈਨਲ ਤੇ।
ਨਵੇਂ ਸਾਲ ਵਾਲੇ ਦਿਨ ਪਹਿਲੀ ਵੀਡੀਓ ਤੁਹਾਡੀ ਆ।
ਹਾਂਜੀ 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 ਭਾਜੀ, ਹਾਂਜੀ।
ਠੀਕ ਹੈ ਜੀ,
ਵੀਡੀਓ ਵੀ ਭਾਜੀ ਇਦਾਂ ਇਦਾਂ ਦੇ ਅੱਜ ਮੁੱਲ ਕਰ ਦੇਣੇ ਨਾ ਵੀ ਨਵੇਂ ਸਾਲ ਦੇ ਪੰਦਰਾਂ ਵੀਹ ਮਿੰਟਾਂ 'ਚ ਮਾਲ ਵੇਚਣੇ ਆਪਾਂ।
ਠੀਕ ਹੈ। ਆਫਰ ਹੀ ਲਾਉਣੇ ਫਿਰ ਅੱਜ ਨਵੇਂ ਸਾਲ ਦੇ ਆਫਰ, ਜਿਹੜੀ ਪਹਿਲੀ ਵੀਡੀਓ ਇਹ ਜਾਵੇ ਪੂਰੀ ਯਾਦ ਰਵੇ ਵੀਰਾਂ ਨੂੰ।
ਆਫਰ ਹੀ, ਹਾਂਜੀ ਹਾਂਜੀ, ਆਫਰ ਹੀ ਚੱਲਣੀ। ਠੀਕ ਆ ਭਾਜੀ, ਜਿੱਦਾਂ ਕਹੋਗੇ ਉਦਾਂ ਹੀ ਕਰ ਦਿਆਂਗੇ।
ਠੀਕ, ਤੇ ਨਾਮ ਵੀਰ ਜੀ ਦੱਸ ਦਿਓ ਆਪਣਾ ਇੱਕ ਵਾਰੀ।
ਨਾ ਭਾਈ ਹਰਜਿੰਦਰ ਸਿੰਘ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਹਾਂਜੀ,
ਫੋਨ ਨੰਬਰ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਦੂਜਾ ਅਠਾਨਵੇਂ ਅੱਠ ਅੱਸੀ ਉਨੱਤੀ ਅੱਠ ਬਾਈ। ਦੋਨਾਂ ਦੇ WhatsApp ਹੁੰਦੀ, ਦੋਨਾਂ ਦੇ ਕਾਲਿੰਗ ਹੁੰਦੀ ਆ ਭਾਜੀ। ਜਲੰਧਰ ਤੋਂ ਅੰਮ੍ਰਿਤਸਰ ਵਾਲੇ ਰੋਡ ਤੋਂ ਡੇਢ ਕਿਲੋਮੀਟਰ ਹਟਵਾਂ ਪਿੰਡ ਹੈ ਆਪਣਾ। ਕਰ ਕਰਤਾਰਪੁਰ ਚਾਰ ਕਿਲੋਮੀਟਰ ਤੇ ਸੁਭਾਨਪੁਰ ਵੀ ਚਾਰ ਕਿਲੋਮੀਟਰ, ਕਪੂਰਥਲਾ ਭਾਈ ਨੌ ਕਿਲੋਮੀਟਰ ਆਪਣਾ।
ਕਪੂਰਥਲਾ ਵੀ ਲੱਗੇ ਜੀ। ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਫੋਨ ਨੰਬਰ ਭਾਜੀ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ, ਚੁਰਾਸੀ ਦੋ ਸੱਤਰ ਛਿਆਨਵੇਂ ਪੰਜ ਗਿਆਰਾਂ। ਭਾਈ ਆਪਾਂ ਅੰਬ ਜ਼ਿਲ੍ਹਾ ਆਪਾਂ ਨੂੰ ਜਲੰਧਰ ਪੈਂਦਾ, ਪਰ ਉਹ ਜਲੰਧਰ ਆਪਣੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਹਟਵਾਂ, ਕਪੂਰਥਲਾ ਕੋਲ ਹੈ ਭਾਈ, ਅੱਠ ਨੌ ਕਿਲੋਮੀਟਰ ਕਪੂਰਥਲਾ।
ਆਪਾਂ ਨੂੰ ਉਹਨਾਂ ਕੀ ਜਲੰਧਰ ਪੈ ਜਾਂਦਾ ਨਾ, ਉਹਨਾਂ ਕੀ ਬਿਆਸ ਪੈ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਮੱਝ ਹੈ, ਇਹਦੇ ਤੋਂ ਹੀ ਆਪਾਂ ਕਰਨੀ ਆ। ਥਣ ਦੇਖ ਸਕਦੇ ਇਹਦੇ ਲਾਗੇ ਤੋਂ,
ਹਾਂ ਭਾਜੀ, ਮਿਲਕ ਵੇਨ ਦਿਖਾਓ, ਮੈਂ ਇਹਦੀ ਕੱਢੀ ਗਈ ਸੀ।
ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ।
ਤੇ ਦੱਸੀਏ ਵੀਰ ਜੀ ਫਿਰ ਕਿੰਨਵਾਂ ਸੂਆ ਜੇ ਇਹਦਾ?
ਇਹ ਭਾਈ ਤੀਜੇ ਸੂਏ ਮੈਂ ਸੂਈ ਆ ਪ੍ਰੋਪਰ, ਕਹਿਣ ਨੂੰ ਦੂਜਾ ਵੀ ਚੱਲਦੇ ਪਰ ਹੈ ਪ੍ਰੋਪਰ ਤੀਜੇ ਸੂਏ ਆ।
ਠੀਕ ਆ,
ਇਹਨੂੰ ਭਾਜੀ ਚੌਦਾਂ ਪੰਦਰਾਂ ਦਿਨ ਹੋ ਗਿਆ, ਪਿੱਛੇ ਇਹਦੇ ਕੱਟੀ ਆ ਭਾਜੀ।
ਠੀਕ ਹੈ। ਅੱਛਾ, ਤੇ ਦੁੱਧ ਕਿੰਨਾ ਤਿਆਰ ਜੇ?
ਹਾਂਜੀ। ਇਸ ਟਾਈਮ ਭਾਈ ਜਿਹੜਾ ਚੋਣ ਵਾਲਾ ਦੁੱਧ ਤੇਰਾਂ ਲੀਟਰ ਆ ਆਪਣੇ ਘਰੋਂ, ਜਿਹੜਾ ਮਰਜ਼ੀ ਮੇਰਾ ਵੀਰ ਇੱਕ ਟਾਈਮ ਚੋਵੇ ਚਾਹੇ ਚਾਰ ਟਾਈਮ ਚੋਵੇ, ਪਰ ਆਪਾਂ ਬਾਰਾਂ ਲੀਟਰਾਂ ਦਾ ਸੌਦਾ ਕਰਨਾ ਭਾਜੀ।
ਘਰੋਂ ਚਵਾ ਕੇ ਦੋਗੇ? ਠੀਕ ਹੈ,
ਪਸ਼ੂ ਨਵਾਏ ਨੇ, ਠੰਡ ਠੁੰਡ ਕਰਕੇ ਕਿਲੋ ਖੰਡ ਦਾ ਫਰਕ ਪੈ ਸਕਦਾ ਹੋਊਗਾ ਤੇਰਾਂ ਹੀ ਆਪਾਂ, ਪਰ ਬਾਰਾਂ ਮੰਨ ਕੇ ਕੋਈ ਵੀ ਵੀਰ ਸੌਦਾ ਕਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆ ਫਿਰ ਖੋਲੋ ਹਾਂ, ਤੋਰੀਏ।
ਮੱਝ ਦਿਖਾ ਦਿਓ ਭਾਈ, ਕੱਦ ਕਾਠ ਦਿਖਾ ਦਿਓ। ਮੈਂ
ਕੱਦ ਕਾਠ ਦੀ ਜਿਹੜੀ ਪੂਰੀ ਵੱਡੀ ਆ, ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਤਿਆਰ ਦੱਸਦੇ ਆ। ਤੋਰ ਦੋ ਵੀਰ ਜੀ, ਥੋੜੀ ਲੰਮੀ ਤੋਰ ਦਿਓ। ਥੱਲਿਆਂ ਵੀ ਚੰਗੀ ਕਮਾਲ ਦੀ ਤਿਆਰ ਹੋਈ ਆ। ਲੈ ਆਇਓ ਜੀ।
ਬਾਕੀ ਸੂਈ ਸਵਾਈ ਆ ਆਪਣੀ, ਕੋਈ ਵੀਰ ਚਵਾਈ ਕਰਕੇ ਤਸੱਲੀ ਕਰਕੇ ਖੜੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਮਗਰ ਵੀ ਕੱਟੀ ਆ,
ਹਾਂਜੀ, ਪਿੱਠ ਪੁੜਾ ਵੀ ਮੈਂ ਦਾ ਚੰਗਾ ਭਾਜੀ।
ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਮੈਂ ਭਾਈ ਕਿਲੋ ਦੋ ਕਿਲੋ ਦੀ ਹੋਰ ਟਾਪ ਮਾਰ ਜੂਗੀ ਆਰਾਮ ਨਾਲ ਹੀ।
ਤੇ ਥਣ ਥੁਣ ਓਕੇ ਵੀਰ ਜੀ ਪੂਰੇ।
ਮੈਂ ਕਿਹਾ ਭਾਜੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਰੇ ਪਸ਼ੂਆਂ ਦੀ ਘਰ ਤੱਕ ਗਰੰਟੀ ਹੋਊਗੀ। ਅਗਰ ਉਹ ਥਣ ਚ ਨਾੜ ਗਿਲਟੀ ਹੋਵੇ, ਥਣ ਵੱਧ ਘੱਟ ਹੋਵੇ, ਆਪਾਂ ਹੁਣ ਕੈਮਰਾ ਕਹਿੰਦੇ ਪਏ ਕਿਰਾਏ ਸਮੇਤ ਪਸ਼ੂ ਮੰਗਾਵਾਂਗੇ।
ਤੇ ਕੀ ਰੱਖੀ ਇਹਦਾ ਮੁੱਲ?
ਮੁੱਲ ਭਾਜੀ ਅੱਜ ਫਿਰ ਆਫਰ ਹੀ ਲਾਉਣੇ ਆ।
ਨਵੇਂ ਸਾਲ ਦੀ ਪਹਿਲੀ ਮੱਝ ਤੇ ਪਹਿਲਾ ਮੁੱਲ
ਪਹਿਲਾ ਮੁੱਲ ਪਝੱਤਰ ਹਜ਼ਾਰ ਦੀ ਮੈਂ ਸਿਰਫ ਦਾਂਗੇ ਭਾਜੀ, ਮਾਨ ਤਨ ਪੰਜ ਹਜ਼ਾਰ ਰੁਪਈਆ ਕਰ ਦਾਂਗੇ।
ਵਿੱਚ ਮਾਨਤਾਨ। ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂਜੀ ਹਾਂਜੀ, ਬਾਕੀ ਤੁਸੀਂ ਦੱਸੋ, ਤੁਸੀਂ ਦੱਸੋ ਹੁਣ।
ਠੀਕ ਹੈ ਜੀ। ਕੋਈ ਅਸੀਂ ਵੀ ਕਰਾਈਏ ਹੁਣ ਮਾਨਤਾਨ, ਕੋਈ ਛੱਡ ਦਈਏ ਵਿੱਚੋਂ ਫਿਰ ਹਜ਼ਾਰ?
ਹਾਂਜੀ ਹਾਂਜੀ, ਦੋ ਛੱਡ ਦਿੰਦੇ ਆ ਭਾਜੀ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦਿਓ।
ਹਾਂ, ਅਠਾਹਠ ਹਜ਼ਾਰ ਦੀ ਮੈਂ ਦੇ ਦਾਂਗੇ, ਬਾਰਾਂ ਤੇਰਾਂ ਲੀਟਰ ਦੁੱਧ ਘਰੋਂ ਮਿਣ ਕੇ ਲੈ ਜੇ ਜਿਹੜਾ ਮਰਜੀ।
ਠੀਕ ਹੈ ਜੀ।
ਵੱਡੀ ਮੈਂ ਆ ਭਾਜੀ।
ਬਾਕੀ ਉਤਰਾ ਵੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ।
ਹਾਂਜੀ ਹਾਂਜੀ ਭਾਈ, ਇਹ ਪਹਿਲੇ ਸੂਏ ਆ, ਚਾਰ ਦੰਦ।
ਹੁਣ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਸੂਆ ਕਿੰਨਵਾਂ ਚ ਵੀਰ ਜੀ ਇਹਦਾ? ਪਹਿਲਾ ਸੂਆ ਤੇ ਮੂੰਹ ਚਾਰ ਦੰਦ, ਥਣ ਦੇਖ ਸਕਦੇ ਇਹਦਾ ਬੜਾ ਕਮਾਲ ਦਾ ਵਾ।
ਲੂਣ ਕੱਟੀ ਨੂੰ ਭਾਜੀ ਇਦਾਂ ਦਾ ਥਣ ਨਹੀਂ ਲੱਗਦਾ ਜਿੱਦਾਂ ਦਾ ਇਹਨੂੰ ਲੱਗਾ ਪਿਆ।
ਠੀਕ ਹੈ ਜੀ।
ਹਾਂਜੀ, ਇਹਨੂੰ ਭਾਈ ਇਹਨੂੰ ਅੱਜ ਭਾਈ ਸੱਤਵਾਂ ਦੇਣਾ ਪ੍ਰੋਪਰ ਸੂਈ ਨੂੰ।
ਕਿੰਨਾ ਚਿਰ ਹੋਇਆ ਜੀ ਇਹਨੂੰ ਸੂਈ ਨੂੰ? ਅੱਛਾ,
ਕੱਟਾ ਮਗਰ ਆ, ਪਰ ਬੱਚਾ ਬਹੁਤ ਜ਼ਿਆਦਾ ਪਲਿਆ ਝੋਟੀ ਨੇ ਦਿੱਤਾ ਆ ਜਿਹੜਾ ਜੀ
ਕਿਹੜਾ ਕੱਟਾ ਜੀ ਇਹਦਾ? ਕੱਟਾ ਜਿਹੜਾ ਚੰਗੇ ਟੀਕੇ ਦਾ ਜ਼ਿਆਦਾ ਵੇਖਣ ਨੂੰ
ਬਹੁਤ। ਆਹ ਦੇਖੋ, ਕੱਟੇ ਦੇ ਇੱਕ ਵਾਲ ਵੀ ਨਹੀਂ ਚਿੱਟਾ ਹੈਗਾ, ਪੂਰਾ ਕੱਟਾ ਬਹੁਤ ਤਗੜਾ ਦਿੱਤਾ ਜੀ।
ਪੂਰਾ ਪਲਿਆ ਕੱਟਾ ਵਾ ਜਿਹੜਾ। ਤੇ ਆ ਕੱਟੀ ਉਹ ਮੱਝ ਦੀ ਚ।
ਹਾਂਜੀ, ਉਹ ਕੱਟੀ ਉਹ ਮੈਂ ਦੀ।
ਤੇ ਕਿੰਨਾ ਚ ਦੁੱਧ ਵੀਰ ਜੀ ਇਹਦੇ ਕੋਲ
ਦੁੱਧ ਭਾਜੀ ਇਹਦੇ ਕੋਲੋਂ ਨੌ ਲੀਟਰ ਇਸ ਟਾਈਮ ਮੌਕੇ ਤੇ ਜਿਹੜਾ ਚੋਣ ਵਾਲਾ।
ਚਵਾ ਕੇ ਦੋਗੇ?
ਹਾਂਜੀ, ਪਰ ਅੱਠ ਲੀਟਰ ਦਾ ਮੇਰੇ ਨਾਲ ਵੀਰ ਕੋਈ ਵੀ ਸੌਦਾ ਕਰੇ। ਕਿਲੋ ਭਾਜੀ ਤਾਂ ਘੱਟ ਦੱਸਣ ਦੇ, ਨਵਾਏ ਨੂੰ ਇਹਨਾਂ ਪਸ਼ੂ ਕੋਈ ਫਰਕ ਪੈ ਸਕਦਾ।
ਹਾਂਜੀ, ਬਾਅਦ ਚ ਸਫ਼ਰ 'ਚ ਵੀ ਜਾਣੀ ਆ, ਕੋਈ ਇੰਨਾ ਕੁ ਫਰਕ।
ਹਾਂਜੀ, ਸਫ਼ਰ 'ਚ ਵੀ ਜਾਣੀ ਹੈ। ਹਾਂਜੀ, ਕੱਟੀ ਭਾਈ ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ ਕੱਢੂਗੀ, ਨਾਰਮਲ ਸੇਵਾ ਦੇ ਵੀ ਇੰਨਾ ਕੱਢਣਾ ਜੀ।
ਤੇ ਠੀਕ ਹੈ ਜੀ, ਲਿਆਓ ਫਿਰ ਤੋਰ ਦਈਏ।
ਹਾਂਜੀ
ਬਾਕੀ ਇਹ ਆ ਕਿ ਝੋਟੀਆਂ ਵਾ ਜਿਹੜੀਆਂ ਨਵੀਆਂ ਵਾ, ਜਿਹੜੀ ਇਹ ਵੀ ਨਵੀਂ ਝੋਟੀ ਆ, ਕੱਦ ਕਾਠ ਜਿਹੜਾ ਪੂਰਾ ਉੱਚਾ ਵਾ।
ਹਾਂਜੀ, ਕੱਦ ਇਹਦਾ ਵੀ ਝੋਟੀ ਦਾ ਵੱਡਾ। ਹਾਂਜੀ, ਥੋੜਾ ਨਾ ਬੱਚਾ ਵੱਡਾ ਦਿੱਤਾ ਤਾਂ ਥੋੜੀ ਝੋਟੀ ਲੱਪੇ ਦੇ ਵਿੱਚ ਆ।
ਬਾਕੀ ਆਪ ਵੀ ਝੋਟੀ ਵੱਡੀ ਆ, ਕੱਦ ਕਾਠ ਪੱਖੋਂ ਵੱਡੀ ਆ, ਕਾਰਾ ਜਿਹਾ ਸਰੀਰ ਆ ਇਹਦਾ।
ਹਾਂਜੀ,
ਦਸ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਦਈ ਜਾਊਗੀ ਪਹਿਲੇ ਸੂਏ।
ਥਣ ਬਹੁਤ ਵਧੀਆ ਭਾਜੀ ਝੋਟੀ ਨੂੰ ਲੱਗਾ, ਇਦਾਂ ਦਾ ਫੋਨ ਕੱਟੀ ਨੂੰ ਥਣ ਨਹੀਂ ਲੱਗਦਾ।
ਬਾਕੀ ਜਿਹੜੇ ਵੀਰਾਂ ਨੂੰ ਹੁੰਦਾ ਕਿ ਝੋਟੀ ਵੀ ਨਵੀਂ ਹੋਵੇ, ਥਣ ਵੀ ਚੰਗਾ ਹੋਵੇ, ਸੋਹਣੀ ਸੁਨੱਖੀ ਵੀ ਹੋਵੇ, ਤੇ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਸਾਰੀਆਂ ਇਹਦੇ 'ਚ।
ਹਾਂਜੀ, ਦੇ ਦੋ ਹੈ।
ਹੌਲੀ ਹੌਲੀ ਤੋਰ ਦਿਓ ਵੀਰ ਜੀ। ਆਹ ਦੇਖ ਸਕਦੇ ਹਵਾਨਾ ਇਹਦਾ, ਆਹ ਦੇਖ ਸਕਦੇ ਜੀ।
ਆ ਜਾ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਬਾਕੀ ਗਾਂ ਵੀ ਚਾਰ ਸੂਏ ਚੋਣ ਵਾਲੀ ਝੋਟੀ ਆ ਜਿਹੜੀ, ਥਣ ਵੀ ਚੰਗਾ ਲੱਗਾ।
ਨਵਾਂ ਪਸ਼ੂ ਆ ਭਾਜੀ, ਚਾਰ ਹਲੇ ਝੋਟੀ ਦੰਦਾਂ ਦੇ ਵਿੱਚ ਆ, ਕੋਈ ਵੀ ਵੀਰ ਆ ਕੇ ਦੰਦ ਚੈੱਕ ਕਰਕੇ ਲੈ ਕੇ ਜਾਵੇ, ਚਾਰ ਦੰਦ ਆ ਪਿਓਰ।
ਠੀਕ ਹੈ ਜੀ।
ਹਾਂਜੀ।
ਤੇ ਕੀ ਵੀਰ ਜੀ ਮੁੱਲ ਰੱਖੀਏ ਫਿਰ ਇਹਦਾ ਆਪਾਂ?
ਇਹ ਭਾਜੀ ਜਿਹੜੇ ਵੀਰ ਪਤਾ ਹੈ ਜਿਨ੍ਹਾਂ ਨੂੰ ਪਲੂਣ ਕੱਟੀਆਂ ਭਾਜੀ ਦਸ ਪੰਦਰਾਂ ਦਿਨ ਖਾ ਪੀ ਕੇ ਬਣਦੀਆਂ, ਬਾਕੀ ਫੇਰ ਵੀ ਜਿੰਨਾ ਹੈਗਾ ਚੰਗਾ ਹੈਗਾ, ਥਣ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਜੈ ਜੀ ਬਿਲਕੁਲ ਦੇਣੀ ਭਾਜੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਤੇ ਕਰਦੀ ਹੈ ਜਾਇਜ਼ ਆ ਬਿਲਕੁਲ ਪੈਂਹਠ ਹਜ਼ਾਰ ਦੀ, ਪਰ ਬਿਲਕੁਲੋਂ ਜਾਇਜ਼ ਨਹੀਂ ਜੇ।
ਹਾਂਜੀ, ਚਲ ਦੋ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ ਭਾਜੀ।
ਦੋ ਹੀ ਛੱਡਣਾ ਜੇ, ਹਜ਼ਾਰ ਹੋਰ ਛੱਡੀਏ ਫਿਰ।
ਬਾਕੀ ਭਾਜੀ ਤੁਸੀਂ ਆਇਓ ਜੀ। ਫਿਰ ਕੀ ਭਾਜੀ ਬਾਟ ਫੂਡ ਕਰਨਾ, ਪੂਰੇ ਸੱਠ ਦੀ ਦਈਏ, ਪੂਰੇ ਸੱਠ ਦੀ ਦਈਏ, ਕੋਈ ਨਾ ਉਹਨਾਂ ਨੂੰ ਕੋਈ ਇੱਕ ਸਾਰਾ ਲੱਗੇ ਨਾ ਸਾਨੂੰ ਲੱਗੇ।
ਅੱਛਾ, ਪੂਰੇ ਸੱਠ ਦੀ ਨਵੀਂ ਝੋਟੀ ਦੇ ਦੇਣੀ ਹੈ।
ਸੱਠ ਹਜ਼ਾਰ ਦੀ ਦੇ ਦਾਂਗੇ, ਉਹ 'ਚ ਵੀ ਮਾਨਤਾਨ ਕਰਾਂਗੇ।
ਅੱਛਾ, ਜਿਹੜੇ ਰੇਟ ਆਪਾਂ ਦੱਸਣ ਦੇ ਮਾਨਤਾ ਨਹੀਂ ਇਹਨਾਂ ਚ।
ਜੇ ਮਾਨਤਾਨ ਹੋਊਗਾ, ਖੁੱਲੇ ਮਾਨਤਾਨ ਹੋਣਗੇ, ਕੋਈ ਵੀਰ ਨਾ ਜਿਹਨੇ ਫੋਨ ਲਾਵੇ।
ਫੋਨ ਲਾਵੇ ਇੱਕ ਵਾਰੀ ਬਸ, ਜੇ ਕਿਸੇ ਨੂੰ ਚੰਗੀ ਲੱਗਦੀ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਹਾਂਜੀ ਹਾਂਜੀ, ਮਾਨਤਾਨ ਹੋਣਗੇ। ਨਵੇਂ ਸਾਲ ਵਾਲੇ ਦਿਨ ਆਪਾਂ ਕਿਸੇ ਨੂੰ ਮੋੜਨਾ ਨਹੀਂਗਾ, ਭਾਵੇਂ ਭਾਜੀ ਸਾਵੇਂ ਵੀ ਹੁੰਦੇ ਹੋਏ ਨਾ ਆਪਾਂ ਪਸ਼ੂ ਦਾਂਗੇ ਜੀ।
ਠੀਕ ਹੈ ਜੀ। ਅੱਛਾ, ਠੀਕ ਆ।
ਹਾਂਜੀ,
ਤੇ ਹੁਣ ਗੱਭਣ ਵੈੜ ਆ ਗਈ ਇੱਕ ਹਨਾ, ਰੰਗ ਰੂਪ ਦੀ ਬੜੀ ਸਫਾਈ ਚ ਆ ਜਿਹੜੀ, ਸਾਂਭੀ ਸੁੰਭੀ ਵੀ ਚੰਗੀ।
ਆਹ ਵੱਛੀ ਆ ਗਈ ਹੈ ਭਾਈ, ਬਹੁਤ ਭਾਈ ਸਾਂਭੀ ਚੰਗੀ ਫਾਰਮ ਦੀ ਵੱਛੀ ਆ, ਠੰਡੀ ਬਹੁਤ ਆ, ਪਹਿਲਾ ਸੂਆ।
ਸੂਆ ਪਹਿਲਾਂ ਹੀ ਹਾਂ ਦੇਖ ਸਕਦੇ ਜੀ।
ਆਹ ਦੇਖੋ ਠੰਡੀ ਬਹੁਤ ਆ ਵੱਛੀ, ਥਾਣ ਵੇਖੋ।
ਬਾਕੀ ਗੁਲਾਬੀ ਰੰਗ ਦਾ ਥਾਣ ਆ, ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ ਜੀ।
ਹਾਂਜੀ ਹਾਂਜੀ, ਇਹ ਭਾਜੀ ਆਪਾਂ ਆਪਣੇ ਚੈਨਲ ਦੇ ਹੀ ਕੋਈ ਬੰਦਾ ਵੀਡੀਓ ਕੱਢ ਕੇ ਵੇਖ ਲਵੇ, ਘੱਟੋ ਨਾ ਘੱਟ ਦਸ ਵੱਛੀਆਂ ਆਪਾਂ ਪਲੂਣ ਪਾਤੀਆਂ ਆਪਣੇ ਚੈਨਲ ਤੇ, ਮੇਰੀਆਂ ਵੀਡੀਓ ਕੱਢ ਕੇ ਦੇਖ ਲੈ, ਇੱਕੋ ਹੀ ਫਾਰਮ ਚ ਲਿਆਉਂਦੇ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ? ਹਾਂਜੀ ਹਾਂਜੀ ਹਾਂਜੀ। ਅੱਛਾ, ਇੱਕੋ ਚੋਂ ਹੀ ਆਉਂਦੀਆਂ।
ਹਾਂਜੀ ਭਾਜੀ, ਉਹਨਾਂ ਦੀਆਂ ਜਿਹੜੀਆਂ ਪਲੂਣ ਵੱਛੀਆਂ ਵੀ ਨੇ ਨਾ ਵੀਹ ਪਲੱਸ ਚੱਲਦੀਆਂ, ਆਰਾਮ ਨਾਲ ਹੀ ਚੱਲਦੀਆਂ।
ਵੀਹ ਪਲੱਸ। ਲਿਆ ਫਿਰ ਤੋਰੋ ਇਹਨਾਂ।
ਹਾਂਜੀ ਬੱਚੀ ਹੈ।
ਬਾਕੀ ਕੱਦ ਕਾਠ ਇਹਦਾ ਦੇਖ ਸਕਦੇ ਆ, ਝੋਟੀ ਤੋਂ ਵੀ ਉੱਚਾ ਵਾ ਜਿਹੜਾ ਇਹਦਾ।
ਹਾਂਜੀ, ਬੋਡੀ weight ਵੀ ਚੰਗਾ। ਲੈ ਥੋੜਾ ਊਂ ਫੜੋ, ਲਿਆਇਓ ਇੱਧਰ ਭਾਜੀ ਕੈਮਰਾ।
ਕਿ ਕਿ ਦੰਦ?
ਪਿਓਰ ਚਾਰ ਦੰਦ ਆ ਭਾਜੀ ਵੱਛੀ ਵਾਲੀ।
ਅੱਛਾ, ਪਿਓਰ ਚਾਰ ਦੰਦ।
ਇਹ
ਇਹ ਮੂੰਹ ਫੜਾਉਣ ਦਾ ਥੋੜਾ ਜਿਹਾ ਕਰਦੀ ਆ, ਕੋਸ਼ਿਸ਼ ਕਰਦੇ ਤੁਹਾਨੂੰ ਦਿਖਾਉਣ ਦੀ, ਨਹੀਂ ਤੇ ਕੋਈ ਵੀਰ ਇੱਥੇ ਆ ਕੇ ਵੇਖ ਲੇ।
ਦਿਖਾਵਾਂਗੇ ਜੀ। ਇਹ ਨਾ ਥੋੜੀਆਂ ਭਾਈ ਫਾਰਮ ਚ ਰਹੀਆਂ ਖੁੱਲੀਆਂ, ਆਹ ਦੇਖੋ
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ।
ਪਿਓਰ ਚਾਰ ਦੰਦ ਆ ਜੀ।
ਠੀਕ ਹੈ ਜੀ, ਲੈ ਆਓ ਜੀ।
ਹਾਂਜੀ, ਥੋੜੀ ਨਾ ਖੁੱਲੀ ਵੱਛੀ ਰਹੀ ਆ ਫਾਰਮ 'ਚ, ਤਾਂ ਕਰਕੇ ਥੋੜਾ ਨਾ ਰੱਸੇ ਦੀ ਔਲ ਦੀ ਮਨਾਉਂਦੀ ਆ, ਬਾਕੀ ਹੈ ਬਹੁਤ ਠੰਡੀ ਆ ਜੀ।
ਹਾਂਜੀ ਹਾਂਜੀ।
ਕੱਦ ਪੇੜ ਦੇਖ ਲਓ, ਬੋਡੀ ਵੇਟ ਵੇਖ ਲਓ।
ਹਾਂ ਦੇਖ ਸਕਦੇ ਜੀ।
ਆ ਦੇਖੋ ਭਾਈ ਬੋਦੀ ਵਾਲੀ ਵੱਛੀ ਆ।
ਲੈ ਜਾ ਲੈ ਜਾ, ਤੋਰ ਦੋ ਇੱਕ ਵਾਰੀ। ਚੰਗੀ ਤਿਆਰ ਹੋਣੀ ਆ ਇਹ।
ਤੁਰ ਪਏ ਰੱਸੇ ਦੀ ਔਲ ਭਾਈ ਬਣਾ
ਚੱਬੂ ਦਾ ਥੋੜਾ ਜਿਹਾ ਕਰਦੀ ਆ, ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੋਡੀ weight ਦੀ ਜਿਹੜੀ ਚੰਗੀ ਹੈ।
ਆ ਜਾ, ਰੱਸੀ ਦੀ ਔਲ ਮਨਾ ਦੀ ਆ, ਉਦਾਂ ਵੱਛੀ ਭਾਜੀ ਕੋਈ ਛੜਾਕਲ ਨਹੀਂਗਾ।
ਉਦਾਂ ਠੰਡੀ ਧੀਰੀ ਆ।
ਆਹ ਦੇਖ ਲਓ,
ਬਾਕੀ ਇੱਕ ਵਾਰੀ ਇਹਦਾ ਕੱਦ ਕਾਠ ਬੋਡੀ weight ਵੀ ਆਪਾਂ ਦੇਖ ਸਕਦੇ।
ਆ ਇੱਥੋਂ ਭਾਈ ਜੱਜਮੈਂਟ ਲਵਾ ਦਿਓ ਮੇਰੇ ਤੋਂ।
ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ ਹਾਂਜੀ,
ਬਾਕੀ ਸੂਣ ਤੱਕ ਚੰਗੀ ਤਿਆਰ ਹੋਣੀ ਹੈ ਇਹ ਵੀ।
ਤੇ ਕਿੰਨਾ ਕੁ ਤਰ੍ਹਾਂ ਵੀਰ ਜੀ ਟਾਈਮ ਲੈ ਜਾਊਗੀ ਜੀ?
ਟਾਈਮ ਭਾਜੀ ਘਰ ਵਾਲਿਆਂ ਪੰਦਰਾਂ ਦਿਨ ਦੱਸੇ, ਆਪਾਂ ਵੀਹ ਬਾਈ ਦਿਨ ਦੱਸੇ।
ਠੀਕ ਹੈ,
ਰਾਜੀ ਇਹ ਪਸ਼ੂ ਦਿਲ ਆ ਗਈ ਜਾ ਕੇ ਇੱਕ ਦੋ ਦਿਨ ਵੱਧ ਲੈ ਜੂਗੀ, ਪਰ ਵੱਛੀ ਬਣਨ ਵਾਲੇ ਭਾਜੀ ਰਿਕਾਰਡ ਤੋੜ ਦੂਗੀ।
ਠੀਕ ਹੈ ਜੀ,
ਸਰੂ ਦੇਖ ਲਓ ਵੱਛੀ ਦੇ, ਬਹੁਤ ਵਧੀਆ ਧਾਰ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਤਾਂ ਭਾਜੀ ਵੱਛੀ ਦਾ ਤੁਹਾਨੂੰ ਵੀ ਪਤਾ, ਭਾਵੇਂ ਤਿਆਰ ਕਰਕੇ ਆਪਾਂ ਪੈਂਹਠ ਹਜ਼ਾਰ ਦੀ ਵੇਚ ਦਈਏ।
ਠੀਕ ਹੈ,
ਛੱਡੋ ਪੈਂਹਠ ਪੂੰਹਠ, ਹੁਣ ਨਵੇਂ ਸਾਲ ਦੀ ਪਹਿਲੀ ਵੀਡੀਓ ਬਣਾਉਣੀ ਹੈ।
ਹਾਂਜੀ ਹਾਂਜੀ।
ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ, ਵਿੱਚੋਂ ਦੋ ਹਜ਼ਾਰ ਹੋਰ।
ਹਾਂਜੀ, ਨਹੀਂ ਪੰਜ ਹੀ,
ਅੱਛਾ, ਪੰਜਾਹ ਦੀ ਪੂਰੇ ਦੀ।
ਪੰਜਾਹ ਦੀ।
ਹੋਰ ਮੌਕੇ ਤੇ
ਦੱਸੋ
ਕਿੰਨਾ ਕਰ ਦਈਏ?
ਜਿੰਨਾ ਦਿਲ ਕਰਦੇ ਭਾਜੀ।
ਦੋ ਹੀ ਕਰ ਦਈਏ ਫਿਰ,
ਨਹੀਂ ਵੱਧ ਕਰ ਦਿੰਦੇ
ਤਿੰਨ।
ਪੂਰੇ ਭਾਜੀ ਪੰਤਾਲੀ ਹਜ਼ਾਰ ਦੀ ਵੱਛੀ ਦਾਂਗੇ।
ਪੰਤਾਲੀ ਹਜ਼ਾਰ ਦੀ, ਵੀਹ ਲੀਟਰ ਵਾਲੀ, ਪਹਿਲੇ ਸੂਏ, ਚਾਰ ਦੰਦ ਮੈਂ।
ਹਾਂਜੀ ਹਾਂਜੀ, ਚਾਰ ਦੰਦ ਵੱਡੀ ਵੱਛੀ, ਫਾਰਮ ਦੀ ਵੱਛੀ ਆਉਂਦੀ ਨਹੀਂ ਭਾਜੀ, ਪਰ ਆਪਾਂ ਨਵੇਂ ਸਾਲ ਦੇ ਆਫਰ ਹੀ ਦੇਣੀ ਆ।
ਠੀਕ ਹੈ ਜੀ। ਅੱਛਾ, ਬਾਕੀ ਇਹਦੇ ਚ ਵੀ ਮਾਨਤਾ ਨਾ।
ਮਾਨਤਨ ਕਰਾਂਗੇ ਭਾਈ ਜ਼ਰੂਰ, ਕਿਉਂ ਨਹੀਂ ਕਰਨਾ ਮਾਨਤਨ। ਆ ਵੱਛੀ ਦੇਖ ਲਓ ਭਾਜੀ, ਆਹ ਸੂਈ ਸਾਈ ਆ।
ਠੀਕ ਹੈ ਜੀ। ਹੁਣ ਸੂਈ ਸਵਾਈ ਗਾਂ ਆ ਗਈ ਹੈ ਨਾ?
ਆ ਜਾ ਇੱਧਰ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਭਾਈ ਦੂਜੇ ਸੂਏ ਗਾਈ ਸੂਈ ਆ।
ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਆਹ ਦੇਖੋ ਇਹਦੇ ਬੱਚੇ ਦਾ ਨਾੜੂ ਨਾਲ ਹੀ ਆ ਹਲੇ ਬੱਚਾ ਭਾਈ, ਆਹ ਦੇਖੋ ਨਾੜੂ ਨਾਲ ਹੀ।
ਬੱਚਾ ਕਿ ਵੱਛੀ ਜੇ? ਨਾੜੂ ਜਿਹੜਾ ਨਾਲ ਹੀ ਆ ਜੇ, ਥੋੜੇ ਦਿਨ ਹੀ ਹੋਏ ਸੂਈ ਨੂੰ।
ਹਾਂਜੀ ਹਾਂਜੀ, ਬੱਚਾ ਬਹੁਤ ਪਲਿਆ ਇਹਨੇ ਵੀ ਦੇਖੋ,
ਕਈ ਵਾਰੀ ਟੀਕੇ ਜਿਹੜੇ ਚੰਗੇ ਬਣਾਉਂਦੇ ਆ, ਫਿਰ ਬੱਚੇ ਵੀ ਮਗਰ ਚੰਗੇ ਹੀ ਆਉਂਦੇ।
ਚੰਗੇ ਆਉਂਦੇ ਆ। ਹਾਂਜੀ ਹਾਂਜੀ
ਤੇ ਦੁੱਧ ਕਿੰਨਾ ਤਿਆਰ ਜੇ?
ਭਾਜੀ, ਅੱਜ ਚਾਰ ਦਿਨ ਆ ਪ੍ਰੋਪਰ ਚੌਦਾਂ ਲੀਟਰ ਹੋਊਗਾ, ਤੇਰਾਂ ਲੀਟਰ ਕੋਈ ਵੀ ਵੀਰ ਮੰਨ ਕੇ ਮੇਰੇ ਨਾਲ ਸੌਦਾ ਕਰੇ।
ਠੀਕ ਹੈ। ਅੱਛਾ,
ਹਾਂਜੀ, ਆਹ ਦੇਖੋ ਠੰਡੀ ਸੀਲ ਦੇਖੋ, ਇਹਦਾ ਸੀਲ ਬਣਾ ਦੇਖੋ ਵੱਛੀ ਦਾ।
ਠੰਡੀ ਸੀਲ ਇਹ ਵੀ ਆ।
ਇਹ ਥੋੜਾ ਕਿ ਕੋਈ ਹੁਣ ਇੱਥੇ ਆਪਾਂ ਧਾਰ ਨਹੀਂ, ਚਲੋ ਮਾਰ ਹੀ ਦੇਣੇ ਬਸ ਗੁਰੂ ਬਾਬਾ ਨਾਨਕ।
ਠੀਕ ਹੈ,
ਥਣ ਨਾ ਭਾਈ ਪਸਮਾ ਕੇ ਬਹੁਤ ਵੱਡਾ ਕਾਕਾ ਕਰਦੀ ਹੈ, ਚਵਾ ਬਹੁਤ ਸਾਫ ਆ ਵੱਛੀ ਦਾ।
ਠੀਕ ਹੈ ਜੀ।
ਦੇਖੋ ਗੁਲਾਬੀ ਰੰਗ ਦਾ ਥਣ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਵੱਛੀ ਨੂੰ ਭਾਈ ਦੁੱਧ ਤਾਂ ਮੇਰੇ ਹਿਸਾਬ ਨਾਲ ਵੀਹ ਕਿਲੋ ਹੀ ਕੱਢਣਾ ਚਾਹੀਦਾ।
ਅੱਛਾ,
ਚਾਰ ਦਿਨ ਦੀ ਸੂਈ ਕੋਲ ਚੌਦਾਂ ਕਿਲੋ ਹਲੇ ਕੋਈ ਬੋਲਾ ਮੰਨ ਲੇ ਜਾਂ ਦੁੱਧ ਮੰਨ ਲੇ, ਰੈਡੀ ਆ ਜਿਹੜਾ।
ਠੀਕ ਆ।
ਹਾਂਜੀ ਹਾਂਜੀ
ਤੇ ਖੋਲੀਏ ਫਿਰ, ਤੋਰ ਦਈਏ।
ਬਿਲਕੁਲ ਜੀ।
ਚੌਦਾਂ ਲੀਟਰ ਜਿਹੜਾ ਕਹਿੰਦੇ ਕਿ ਹੁਣ ਚਵਾ ਦਾਂਗੇ ਮੌਕੇ ਤੇ। ਤਾਜੀ ਸੂਈ ਆ ਜੇ, ਬੱਚਾ ਬਿਲਕੁਲ ਤਾਜ਼ੇ ਨਾੜੂ ਤੇ ਹੀ ਆ। ਬਾਕੀ ਹੈਗੇ ਵੀ ਥੋੜੀ ਕ੍ਰੋਸ ਪੰਚ ਆ, ਫੈਟ ਇਹਦੇ ਚੰਗੀ ਆ।
ਕ੍ਰੋਸ ਪੰਚ ਆ, ਫੈਟ ਵੀ ਚੰਗੀ ਹੋਣੀ ਥੋੜੀ ਨਾ ਭਾਜੀ, ਪੱਕੇ ਥਾਂ ਦਾ ਥੋੜਾ ਜਿਹਾ ਮਨਾ ਰਹੀ ਆ ਵੈੜ।
ਠੀਕ ਆ,
ਠੰਡੇ ਵਾਲੇ ਤਾਂ ਭਾਜੀ ਕੋਈ ਬੰਨੇ ਹੀ ਨਹੀਂ ਹੈਗੇ ਬੱਚੇ।
ਠੀਕ ਹੈ ਜੀ।
ਆਹ ਦੇਖੋ ਭਾਵੇਂ ਇਦਾਂ ਗਲੀ 'ਚ ਹੀ ਬੈਠੇ।
ਆਜੋ ਵੀਰ ਜੀ, ਲੈ ਆਓ ਫਿਰ।
ਹਾਂਜੀ, ਕੱਦ ਕਾਠ ਵੀ ਚੰਗਾ ਵੱਛੀ ਦਾ, ਬਿਲਕੁਲ ਛੋਟੀ ਜਿਹੀ।
ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਬਾਕੀ ਭਾਜੀ ਠੰਡੇ ਪਾਣ ਵਾਲਾ ਦਾ ਵੱਛੀ ਦਾ ਰਿਕਾਰਡ ਆ ਨਾ, ਜਿੱਥੇ ਮਰਜੀ ਜਦੋਂ ਮਰਜੀ।
ਠੀਕ ਹੈ, ਭਾਵੇਂ ਬੂਹੇ 'ਚ ਖਿਲਾਰ ਕੇ ਚੋਲੋ।
ਫਰੈਜ ਹੀ ਆ, ਫਰੈਜ ਹੀ ਆ, ਫਰੈਜ ਹੀ ਆ ਵੀ ਫਿਰ ਦੁੱਧ ਖਰਾਬ ਹੋ ਜਾਂਦਾ, ਇਹ ਖਰਾਬ ਥੋੜਾ ਹੋਣਾ।
ਅੱਛਾ,
ਜਦੋਂ ਦਿਲ ਕੀਤਾ ਉਦੋਂ ਬਹਿ ਕੇ ਚੋਲੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਵਾਨਾ ਬਹੁਤ ਸੋਹਣਾ ਲੱਗਾ,
ਭਾਵੇਂ ਕੋਈ ਨਿਆਣਾ ਚੋਲੇ, ਭਾਵੇਂ ਕੋਈ ਸਿਆਣਾ ਚੋਲੇ।
ਸਿਆਣਾ ਚਲੋ। ਆ ਥਾਨ ਦਿਖਾ ਦਿਓ ਭਾਜੀ, ਬਹੁਤ ਵਧੀਆ ਥਾਨ ਆ।
ਹਾਂ, ਠੀਕ ਹੈ ਜੀ, ਲੈ ਜਾ ਫਿਰ।
ਹਾਂਜੀ,
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਸੂਈ ਸਵਾਈ ਆ ਭਾਜੀ, ਹੁਣ ਤਾਂ ਦੁੱਧ ਹੀ ਜਾ ਕੇ ਭਾਂਡੇ 'ਚ ਪੈਣਾ ਸਿੱਧਾ।
ਹਾਂਜੀ।
ਸੇਮ ਹੀ ਕਰਦੀ ਆ ਭਾਜੀ।
ਅੱਛਾ, ਪੰਤਾਲੀ ਹਜ਼ਾਰ।
ਹਾਂਜੀ ਹਾਂਜੀ
ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਪਰ ਕਰੀਏ ਕੁਛ ਮਾਨਤਾ ਨਾ।
ਹਾਂਜੀ, ਜੋ ਦਿਲ ਕਰਦੇ ਵੱਡੇ ਵੀਰ ਕਰ ਦੋ,
ਕਿੰਨੇ ਦੀ ਕਰ ਦਈਏ? ਤਰਤਾਲੀ ਦੀ ਕਰ ਦਈਏ?
ਨਹੀਂ ਵੱਧ ਕਰੀਏ, ਪੂਰੇ ਚਾਲੀ ਦੀ ਦੇ ਦੇ।
ਬਤਾਲੀ ਦੀ ਕਰ ਦਈਏ? ਅੱਛਾ, ਪੂਰੇ ਚਾਲੀ ਦੀ, ਵੀਹ ਲੀਟਰ ਵਾਲੀ ਤਾਜੀ ਸੂਈ।
ਹਾਂਜੀ ਹਾਂਜੀ, ਤਾਜੀ ਸੂਈ।
ਅੱਜ ਕੀ ਹੋ ਗਿਆ ਜੇ?
ਦੋ ਹੋਰ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ ਯਾਰ, ਇੱਕ ਹੋਰ ਛੋੜ ਕਰ ਦਾਂਗੇ, ਸੈਂਤੀ ਦੀ ਵੱਛੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ। ਠੀਕ ਹੈ ਜੀ, ਸੈਂਤੀ ਸੈਂਤੀ ਹਜ਼ਾਰ ਦੀ ਤੇ ਦੁੱਧ ਚੌਦਾਂ ਲੀਟਰ ਘਰੋਂ ਚੋਂ।
ਆਉਂਦੀ ਨਹੀਂ ਭਾਜੀ, ਆਉਂਦੀ ਨਹੀਂ, ਪਰ ਆਫਰ ਹੀ ਅੱਜ। ਚੌਦਾਂ ਲੀਟਰ ਭਾਜੀ ਆ ਇੱਟ ਵਰਗਾ ਹੋਊਗਾ, ਭਾਵੇਂ ਤੇਰਾਂ ਲੀਟਰ ਕੋਈ ਨਾ ਕੰਡੇ ਤੇ ਚੜਾ ਲੇ ਭਾਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਹੋਰ ਐਂਡ ਤੇ ਆ, ਚੰਗੇ ਸੋਹਣੇ ਪ੍ਰਿੰਟ ਵਾਲੀ ਆ ਜਿਹੜੀ ਇਹ ਵੀ।
ਹਾਂਜੀ,
ਦੱਸੀਏ ਵਧੀਆ ਇਹਦੇ ਬਾਰੇ।
ਪਹਿਲਾ ਸੂਆ ਭਾਜੀ ਵੱਛੀ ਸੂਈ ਆ, ਕੱਲ ਡਾਕਟਰ ਤੋਂ ਚੈੱਕ ਕਰਾਈ ਆ।
ਅੱਛਾ ਅੱਛਾ,
ਡਾਕਟਰ ਕਹਿੰਦਾ ਛੇ ਮਹੀਨੇ ਆ, ਦੋ ਤਿੰਨ ਦਿਨ ਉੱਪਰ ਹੋ ਸਕਦੇ ਜਾਂ ਥੱਲੇ ਹੋ ਸਕਦੇ।
ਚੈੱਕ ਪਾਸ ਤੋ
ਚੈੱਕ ਪਾਸ ਭਾਜੀ, ਗਰੰਟੀ ਨਾਲ ਪੰਜਾਂ ਤੋਂ ਪਲੱਸ ਹੋਊਗੀ, ਥੱਲੇ ਨਾ ਹੋਊਗੀ।
ਤੋਕੜ ਗੱਭਣ ਆਏ ਆਹ ਦੇਖ ਸਕਦੇ, ਤੋਕੜ ਗੱਭਣ ਵੀ ਚੰਗੀ ਸੋਹਣੀ ਲੱਭ ਕੇ ਲਿਆਂਦੀ ਹੈ।
ਤੋਕੜ ਗੱਭਣ ਆ ਗਈ। ਥਾਣ ਦਿਖਾਓ ਵੱਛੀ ਦਾ ਭਾਜੀ,
ਆਹ ਦੇਖ ਸਕਦੇ ਜੇ, ਪੂਰੇ ਸੋਹਣੇ ਪ੍ਰਿੰਟ ਵਾਲੀ ਤੋਕੜ ਗੱਭਣ ਹੈ ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ।
ਡਿਮਾਂਡ ਹੁੰਦੀ ਆ। ਤੇ ਮੈਂ ਕਿਹਾ ਨਵੇਂ ਸਾਲ ਦੇ ਕੋਈ ਬੰਪਰ ਆਫਰ ਵੀ ਕੱਢੀਏ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੋ?
ਹਾਂਜੀ, ਦੁੱਧ ਭਾਜੀ ਵੱਛੀ ਕੋਲੋਂ ਨੌ ਲੀਟਰ ਸੀ ਵਧੀਆ। ਇਹ ਭਾਜੀ ਕੱਲ ਦੀ ਆਈ ਆ ਤੇ ਮਗਰ ਵੀ ਵੱਛੀ ਸੀਗੀ, ਉਹਨਾਂ ਲਾ ਲਈ ਭਾਜੀ, ਵੱਛੀ ਨਹੀਂ ਦਿੱਤੀ ਹੈਗੀ।
ਅੱਛਾ ਅੱਛਾ ਅੱਛਾ, ਵੱਛੀ ਨਹੀਂ ਦਿੱਤੀ
ਬਾਕੀ ਠੰਡੀ ਸੀਲਾ, ਰੱਸੀ ਪਾਓ ਨਾ ਪਾਓ, ਭਾੜਾ ਪਾਓ ਨਾ ਪਾਓ, ਏਦਾਂ ਹੀ ਬਹਿ ਕੇ ਚੋਲੋ।
ਤੇ ਪਰ ਛੇ ਮਹੀਨਿਆਂ ਦੀ ਚੈੱਕ ਪਾਸ ਹੈ।
ਛੇ ਛੇ ਮਹੀਨੇ ਚੈੱਕ ਪਾਸ ਆ, ਦੋ ਚਾਰ ਦਿਨ ਥੱਲੇ ਹੋ ਸਕਦੇ, ਦੋ ਚਾਰ ਦਿਨ ਉੱਪਰ ਹੋ ਸਕਦੇ ਭਾਜੀ, ਇਹਨਾਂ ਦੇ ਡਾਕਟਰ ਵੀ ਨਹੀਂ ਕਨਫਰਮ ਕਰ ਸਕਦੇ, ਪਰ ਪੰਜਾਂ ਤੋਂ ਪਲੱਸ ਇਹਦੀ ਆਪਣੀ ਗਾਰੰਟੀ ਆ ਜੀ।
ਠੀਕ ਹੈ। ਹਾਂਜੀ ਹਾਂਜੀ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਭਾਜੀ ਮੇਰੇ ਹਿਸਾਬ ਨਾਲ ਉਹ ਘਰ ਵਾਲਿਆਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਸਤਾਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ,
ਹਾਂਜੀ, ਹੁਣ ਵੀ ਭਾਜੀ ਦੁੱਧ ਸੱਤ ਕਿਲੋ ਵਧੀਆ ਜਿਹੜਾ ਮਿੰਨ ਵਾਲਾ, ਲੀਟਰਾਂ ਵਾਲਾ ਝੱਗ ਵਾਲਾ, ਹੁਣ ਵੀ ਮੈਂ ਬਾਰਾਂ ਕਿਲੋ ਦਾ ਦਿਖਾਵਾ ਕਰ ਦੂੰਗਾ।
ਠੀਕ ਹੈ ਜੀ। ਤੇ ਐਰਕੇ ਤੇ ਹੁਣ ਦੂਸਰੇ ਸੂਵੇ ਦੁੱਧ ਵੱਧ ਹੀ ਕੱਢੂਗੇ।
ਵੱਧ ਕਰਨਾ ਨਾਲੇ ਭਾਜੀ ਟਾਈਮ ਇਹਦਾ ਕਿੰਨਾ ਰਹਿ ਗਿਆ, ਤਿੰਨ ਸਾਢੇ ਤਿੰਨ ਮਹੀਨੇ ਰਹਿ ਗਏ, ਤੇ ਜਦੋਂ ਇਹਨੇ ਸੂਣਾ ਭਾਜੀ ਉਦੋਂ ਤੁਹਾਨੂੰ ਪਤਾ ਹੀ ਹੈ ਵੱਡੇ ਬਾਜ਼ਾਰ।
ਹਾਂਜੀ। ਤੇ ਸੋਨਾ ਵੀ ਇਹਨੇ ਪੂਰਾ ਉਦੋਂ ਬਾਜ਼ਾਰ ਫਿਰ ਪੂਰਾ।
ਪ੍ਰਿੰਟ ਦਿਖਾ ਦਿਓ ਬੱਚੀ ਦਾ, ਬਹੁਤ ਵਧੀਆ
ਹਾਂ, ਦੇਖ ਸਕਦੇ ਜੀ, ਪੂਰੀ ਸੋਹਣੀ ਵੈੜ ਆ ਜਿਹੜੀ, ਪ੍ਰਿੰਟ ਦੀ ਬੜੀ ਚੰਗੀ ਹੈ। ਸੋਹਣੀ ਤੋਕੜ ਗੱਭਣ ਆ ਜਿਹੜੀ। ਆ ਜਾਓ, ਲੈ ਆ ਵੀਰ ਜੀ।
ਚੰਗਾ ਪੀਸ ਭਾਜੀ ਕੱਢ ਕੇ ਲਿਆਉਣਾ, ਕੋਈ ਸਾਂਭੇ ਚਾਰ ਪੈਸੇ ਵੀ ਗਾਂ ਵੱਟੇ ਜਾਣਗੇ।
ਬਾਕੀ ਇਹੋ ਜਿਹੀਆਂ ਗਾਵਾਂ ਸਾਂਭਣ ਦਾ ਵੀ ਜਿਹੜਾ ਮੁੱਲ ਮੁੜਦਾ ਹੈ। ਥੋੜਾ ਡਰਦੀ ਡਰਦੀ ਜੀ ਆ।
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਮੈਂ ਕਿਹਾ ਭਾਜੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਹੋਊਗਾ। ਚੋਈ ਜਾਣੀ ਭਾਜੀ, ਇਹ ਕਿਹੜੀ ਗੱਭਣ।
ਬਿਲਕੁਲ ਬੰਪਰ ਆਫਰ ਹੀ ਲਾ ਦਈਏ ਇਹਦਾ।
ਬੰਪਰ ਆਫਰ ਹੀ ਲਾ ਦਈਏ ਭਾਜੀ ਇਹਦਾ।
ਕਿੰਨੇ ਦੀ?
ਵੱਛੀ ਤਾਂ ਭਾਜੀ ਤੁਹਾਨੂੰ ਵੱਡੇ ਵੀਰ ਤੁਸੀਂ ਆਪ ਸਿਆਣੇ, ਚਾਰ ਮਹੀਨੇ ਸਾਂਭ ਕੇ ਪੰਜਾਹ ਹਜ਼ਾਰ ਰੁਪਈਆ ਦਾ ਵਟਿਆ ਜਾਣਾ।
ਹਾਂਜੀ,
ਹੁਣ ਇਹਨਾਂ ਦੁੱਧ ਵੀ ਦੋ ਤਿੰਨ ਮਹੀਨੇ ਹੋਰ ਦੇ ਜਾਣੇ ਕਿਉਂਕਿ ਹਰਿਆ ਚੱਲ ਪਿਆ।
ਠੀਕ ਆ।
ਹਾਂਜੀ, ਵੱਛੀ ਭਾਜੀ ਪੈਂਤੀ ਹਜ਼ਾਰ ਦੀ ਦੇ ਦਈਏ ਅੱਜ।
ਪੈਂਤੀ ਹਜ਼ਾਰ ਦੀ।
ਹਾਂਜੀ, ਦੱਸੋ ਤੁਸੀਂ ਦੱਸੋ ਨਾ, ਕਰ ਦੋ, ਇੱਕੋ ਹੀ ਕਰ ਦਿਓ,
ਕਿੰਨਾ ਕਰਨਾ ਵਿੱਚ ਮਾਨ? ਖੁੱਲ੍ਹਾ ਹੀ ਕਰ ਦਈਏ, ਇੱਕੋ ਗੱਲ ਕਰ ਦਈਏ ਫਿਰ, ਪੂਰੇ ਤੀਹ ਦੀ ਕਰ ਦਈਏ ਫਿਰ।
ਜਾਣ ਦੋ ਜੀ।
ਅੱਛਾ, ਵਿੱਚ ਹੈਗੀ ਕੋਈ ਕਸਰ ਹੋਰ?
ਹਾਂਜੀ, ਦੱਸੋ ਤੁਸੀਂ ਦੱਸਣਾ, ਤੁਹਾਡਾ ਹੀ ਹੋਣਾ, ਜੋ ਤੁਸੀਂ ਕਹੋਗੇ ਕਰ ਦਾਂਗੇ।
ਤੁਸੀਂ ਦੱਸਣਾ ਜੀ। ਹਜ਼ਾਰ ਛੱਡ ਦਈਏ,
ਨਹੀਂ ਯਾਰ ਨਹੀਂ, ਠੰਡ ਠੁੰਡ ਬਹੁਤ ਹੈ, ਵੀਰ ਭਰਾ ਨੇ ਕਹਿਣਾ।
ਨ ਅਠਾਈ ਦੀ ਦੇ ਦਈਏ।
ਇੱਕੋ ਹੀ ਗੱਲ ਭਾਜੀ, ਹਾਂ ਨਾ ਸਤਾਈ ਹਜ਼ਾਰ ਦੀ ਵੱਛੀ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ।
ਹਾਂਜੀ, ਸਤਾਈ ਹਜ਼ਾਰ ਦੀ। ਪਰ ਭਾਜੀ ਤੋਕੜ ਗੱਭਣ ਚੀਜ਼ ਆ ਕੋਈ, ਇਹ ਨਹੀਂ ਕਿ ਕੋਈ ਵੀਰ ਸਾਂਭ ਲੂਗਾ ਨਾ।
ਠੀਕ। ਹਾਂਜੀ ਹਾਂਜੀ ਹਾਂਜੀ।
ਮੈਂ ਆਨ ਕੈਮਰੇ ਕਹਿੰਦਾ ਪੰਤਾਲੀ ਹਜ਼ਾਰ ਦੀ ਵੱਛੀ ਮੈਂ ਲਊਂਗਾ,
ਬਾਕੀ ਇਹ ਆ ਕਿ ਜਿੱਦਣ ਤਿਆਰ ਹੋਈ ਉਦੋਂ ਮੁੱਲ ਜਿਹੜਾ ਵਾ ਬਾਜ਼ਾਰ ਥੋੜ੍ਹਾ ਫਰਕ ਹੁੰਦਾ।
ਉਦੋਂ ਦਾ ਮੁੱਲ ਹੀ ਕੁਛ ਹੋਣਾ। ਬਾਕੀ ਭਾਜੀ ਥਾਣ ਪ੍ਰਿੰਟ ਬਹੁਤ ਵਧੀਆ ਵੱਛੀ ਦਾ।
ਹਾਂਜੀ ਹਾਂਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਬਹੁਤ ਮਿਹਰਬਾਨੀ, ਧੰਨਵਾਦ ਤੁਸੀਂ ਆਏ ਹੋ। ਬਾਕੀ ਫਿਰ ਮੇਰੇ ਵੱਲੋਂ ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਬਾਈ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਬਾਕੀ ਇੱਕੋ ਹੀ ਗੱਭਣ ਆ, ਚਾਰ ਸੂਈਆਂ ਸਵਾਈਆਂ ਵਾ।
ਹਾਂਜੀ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਚ ਚਾਖ ਕੇ ਫਿਰ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।